ਰੱਬ ਵਰਗੇ ਦਰਸ਼ਕੋ ਤੇ ਸਰੋਤਿਓ, ਤੁਸੀਂ ਸੁਣ ਰਹੇ ਹੈ ਬਾਬਾ ਦਇਆ ਸਿੰਘ ਆਰਫ ਦਾ ਲਿਖਿਆ ਹੋਇਆ ਕਿੱਸਾ ਜ਼ਿੰਦਗੀ ਬਿਲਾਸ। ਇਹਦੇ ਵਿੱਚ ਇਸ ਵੇਲੇ ਸੁਣੋਗੇ ਚੁਹੱਤਰਵਾਂ, ਪਝੱਤਰਵਾਂ, ਛਿਹੱਤਰਵਾਂ, ਸਤੱਤਰਵਾਂ ਤੇ ਅਠੱਤਰਵਾਂ ਸਾਲ। ਇਹਨਾਂ ਸਾਲਾਂ ਦੀ ਉਮਰ ਵਿੱਚ ਬੰਦਾ ਕੀ ਕਰਦਾ ਹੈ, ਉਹਨੂੰ ਕਰਨਾ ਕੀ ਚਾਹੀਦਾ ਹੈ, ਬਾਬਾ ਦਇਆ ਸਿੰਘ ਨੇ ਬੜੇ ਪਿਆਰ ਨਾਲ ਸਮਝਾਉਣਾ ਕੀਤਾ ਹੈ। ਤੇ ਨਾਲ ਨਾਲ ਆਪਣੀ ਸ਼ਾਇਰੀ ਵੀ ਸਰਵਣ ਕਰੋ, ਕਿਵੇਂ ਰੱਬ ਬੰਦੇ ਦਾ ਪੁਤਲਾ ਘੜਦਾ ਹੈ ਤੇ ਕਿਵੇਂ ਫਿਰ ਉਸ ਨੂੰ ਇੱਥੋਂ ਲੈ ਜਾਂਦਾ ਹੈ। ਆਓ ਸੁਣੀਏ। ਕਾਮ ਤੇ ਕਰੋਧ ਲੋਭ ਜੋੜ ਕੇ ਬਣਾਏ ਅੰਗ, ਰਤ ਬਿੰਦ ਇਕੱਠੀ ਕਰ ਪੂਤਲਾ ਬਣਾਏ ਤੂੰ। ਲੈਂਦਾ ਏ ਜਨਮ ਜਦੋਂ ਧਰਤੀ ਦੀ ਕੰਡ ਉੱਤੇ, ਮੋਹ ਦਾ ਜਾਲ ਪਾ ਕੇ ਹੱਥੋਂ ਹੱਥ 'ਚ ਨਚਾਏ ਤੂੰ। ਖਾਣ ਪੀਣ ਵਿੱਚ ਲੱਗੇ ਬੀਤ ਜਾਏ ਬਚਪਨ, ਆਉਂਦਿਆਂ ਜਵਾਨੀ ਨੂੰ ਹੰਕਾਰ 'ਚ ਫਸਾਏ ਤੂੰ। ਹੋ ਜਹਾਂ ਦਾਣੇ ਤਹਾਂ ਖਾਣੇ, ਡੋਰ ਤੇਰੇ ਹੱਥ ਵਿੱਚ। ਜਹਾਂ ਦਾਣੇ ਤਹਾਂ ਖਾਣੇ, ਡੋਰ ਤੇਰੇ ਹੱਥ ਵਿੱਚ। ਆਖਦਾ ਪਤੰਗਾ ਜਿੱਦਾਂ ਮਰਜ਼ੀ ਕਰਾਏ ਤੂੰ। ਗਈ ਉਮਰ ਚੁਹੱਤਰਵੇਂ ਸਾਲ ਦੀ ਏ, ਲੱਗੀ ਚਿੱਤ ਨੂੰ ਕਿਤੇ ਨਾ ਚੋਟ ਜਾਨੀ। ਜਿਹੜੀ ਜ਼ਿੰਦਗੀ ਜਾਨ ਬਰਬਾਦ ਕੀਤੀ, ਡਿੱਗਾ ਲੱਗਦਾ ਪੱਲਿਓਂ ਨੋਟ ਜਾਨੀ। ਆਖਰਕਾਰ ਸਰਾਫ ਨੇ ਪਰਖਣੀ ਏ, ਤੇਰੇ ਦਿਲ ਦੀ ਅੰਦਰੋਂ ਖੋਟ ਜਾਨੀ। ਝੂਠੇ ਧੰਦਿਆਂ ਵਾਸਤੇ ਸ਼ੇਰ ਹੋਇਓ, ਬੰਨ੍ਹ ਛੱਡਿਆ ਕਮਰ ਲੰਗੋਟ ਜਾਨੀ। ਰਿਹਾ ਖੇਲਦਾ ਝੂਠਿਆਂ ਪਾਸਿਆਂ ਨੂੰ, ਚੱਲੀ ਕਿਤੇ ਨਾ ਧਰਮ ਦੀ ਗੋਟ ਜਾਨੀ। ਤੂੰ ਤਾਂ ਸਮਝ ਲੈ ਕਾਲ ਦਾ ਹਈ ਖਾਣਾ, ਨਰਮ ਕੂਲਾ ਸਰੀਰ ਦਾ ਬੋਟ ਜਾਨੀ। ਹਿਰਦੇ ਵਿੱਚ ਤੈਂ ਰਤੀ ਨਾ ਨਾਮ ਰਵਿਆ, ਗਿਆਨ ਛੱਡਿਆ ਸੱਖਣਾ ਘੋਟ ਜਾਨੀ। ਲੁੱਟੀ ਜਾਵੰਦਾ ਨਫਸ ਬਦਕਾਰ ਤੈਨੂੰ, ਕੀਤੀ ਇਸ ਤੇ ਨਹੀਂ ਰਿਪੋਰਟ ਜਾਨੀ। ਪਾਟਾ ਕੱਪੜਾ ਕਦੇ ਨਾ ਦਾਨ ਕੀਤਾ, ਛੱਡੇ ਪਹਿਨ ਪਤਲੂਨ ਤੇ ਕੋਟ ਜਾਨੀ। ਖਾਲੀ ਮੋੜਦਾ ਰੋਜ਼ ਸਵਾਲੀਆਂ ਨੂੰ, ਘਰ ਵਿੱਚ ਕਿਸੇ ਨਾ ਗੱਲ ਦੀ ਤੋਟ ਜਾਨੀ। ਰਿਹਾ ਪੂਜਦਾ ਦੇਵੀਆਂ ਦਿਉਤਿਆਂ ਨੂੰ, ਤੱਕੀ ਕਿਤੇ ਨਾ ਇੱਕ ਦੀ ਓਟ ਜਾਨੀ। ਹੋ ਦਇਆ ਸਿੰਘ ਨਾ ਰੱਬ ਨੂੰ ਮੰਨਿਆ ਈ, ਦਇਆ ਸਿੰਘ ਨਾ ਰੱਬ ਨੂੰ ਮੰਨਿਆ ਈ, ਦਿੱਤੇ ਸਖੀ ਸੁਲਤਾਨ ਦੇ ਰੋਟ ਜਾਨੀ। ਗਈ ਉਮਰ ਪਝੱਤਰਵੇਂ ਸਾਲ ਦੀ ਏ, ਭਲਾ ਦੱਸ ਕੀ ਜੱਗ ਤੋਂ ਖੱਟਿਆ ਤੂੰ। ਐਵੇਂ ਇਤਨੀ ਉਮਰ ਬਰਬਾਦ ਕੀਤੀ, ਕੀ ਕੁਝ ਕੀਮਤੀ ਲਾਲ ਦਾ ਵੱਟਿਆ ਤੂੰ। ਰਿਹਾ ਮੁਖ ਦੇ ਨਾਲ ਬਕਵਾਸ ਕਰਦਾ, ਕਦੀ ਰਾਮ ਦਾ ਨਾਮ ਨਾ ਰਟਿਆ ਤੂੰ। ਚੜ੍ਹ ਕੇ ਬਹਿ ਗਿਆ ਸਿਖਰ ਸੁਮੇਰ ਉੱਤੇ, ਕਿਸੇ ਰੋਜ਼ ਨੂੰ ਜਾਵਣਾ ਸੱਟਿਆ ਤੂੰ। ਮਿਰਗਾ ਸਬਜ਼ ਅੰਗੂਰੀਆਂ ਫਿਰੇ ਚਰਦਾ, ਕਿਸੇ ਰੋਜ਼ ਨੂੰ ਜਾਵਣਾ ਫੱਟਿਆ ਤੂੰ। ਹੋ ਤੈਨੂੰ ਪੀਸ ਕੇ ਖੂਬ ਸੀਮਿੰਟ ਕਰਨਾ, ਹੋਵੇਂ ਨਰਮ ਨਾ ਕਰੜਿਆ ਵੱਟਿਆ ਤੂੰ। ਚੰਦਨ ਬਿਰਖ ਇਨਸਾਨ ਖੁਸ਼ਬੂ ਵਾਲਾ, ਕਿਸੇ ਰੋਜ਼ ਨੂੰ ਜਾਵਣਾ ਪੱਟਿਆ ਤੂੰ। ਦਇਆ ਸਿੰਘ ਨਾ ਮਰਨ ਦਾ ਖੌਫ ਤੈਨੂੰ, ਮੋਹਰਾ ਜਾਣ ਕੇ ਮੂਰਖਾ ਚੱਟਿਆ ਤੂੰ। ਦਇਆ ਸਿੰਘਾ ਨਾ ਮਰਨ ਦਾ ਖੌਫ ਤੈਨੂੰ, ਮੋਹਰਾ ਜਾਣ ਕੇ ਮੂਰਖਾ ਚੱਟਿਆ ਤੂੰ। ਗਈ ਉਮਰ ਛਿਹੱਤਰਵੇਂ ਸਾਲ ਦੀ ਏ, ਕਈ ਗੁਜ਼ਰੀਆਂ ਹਾੜੀਆਂ ਸਾਉਣੀਆਂ ਈ। ਨਾ ਤੈਂ ਕਰ ਲਿਆ ਭਜਨ ਪਰਮਾਤਮਾ ਦਾ, ਖੋਟੇ ਕੰਮ ਨੂੰ ਕੀਤੀਆਂ ਧੌਣੀਆਂ ਈ। ਘਰ ਦਾ ਆਪ ਉਜਾੜਿਆ ਖੇਤ ਜੱਟਾ, ਕਰਦਾ ਰਿਹਾ ਬੇਗਾਨੀਆਂ ਰੌਣੀਆਂ ਈ। ਰਾਈ ਜੇਡ ਨਾ ਕੀਤਾ ਈ ਕਰਮ ਚੰਗਾ, ਬਦੀਆਂ ਕੀਤੀਆਂ ਦੂਣੀਆਂ ਚੌਣੀਆਂ ਈ। ਕਦੀ ਸੋਚ ਵਿਚਾਰ ਕੇ ਵੇਖ ਬੰਦੇ, ਚੱਲਦੇ ਸਾਸ ਜਿਉਂ ਚਰਖੀਆਂ ਪਾਉਣੀਆਂ ਈ। ਸਿਰ ਤੇ ਖੜੀ ਅਖੀਰ ਦੀ ਘੜੀ ਤੇਰੀ, ਕਦੀ ਮੌਤ ਨੇ ਦੇਣੀਆਂ ਤੌਣੀਆਂ ਈ। ਆਖਰਕਾਰ ਘਰ ਜਾਵਣਾ ਸਹੁਰਿਆਂ ਦੇ, ਧੀਆਂ ਮਾਪਿਆਂ ਘਰੀਂ ਪਰਾਹੁਣੀਆਂ ਈ। ਜ਼ਾਲਮ ਮੌਤ ਦੀ ਕਹੀ ਹੈ ਬੜੀ ਡਾਢੀ, ਜਿਹਨੇ ਕੁੱਲ ਅਟਾਰੀਆਂ ਢਾਉਣੀਆਂ ਈ। ਭੁੰਜੇ ਕਬਰ ਦੇ ਵਿੱਚ ਪਾ ਦੇਵਸਨਗੇ, ਦਰੀਆਂ ਕਿਸੇ ਨਾ ਹੇਠ ਵਿਛਾਉਣੀਆਂ ਈ। ਹੋ ਦਇਆ ਸਿੰਘ ਕਫਨ ਆਖਰ ਮਿਲੇ ਕਿੰਨਾ, ਦਇਆ ਸਿੰਘ ਕਫਨ ਆਖਰ ਮਿਲੇ ਕਿੰਨਾ, ਸਦਾ ਨਹੀਂ ਤੈਂ ਜਾਕਟਾਂ ਪਾਉਣੀਆਂ ਈ। ਗਈ ਉਮਰ ਸਤੱਤਰਵੇਂ ਸਾਲ ਦੀ ਏ, ਸਮਝ ਨਹੀਂ ਤੈਂ ਅਸਲ ਕਮਾਮ ਹੈ ਜੀ। ਦਿਲਬਰ ਯਾਰ ਘਟ ਦੀ ਤੇਰੇ ਵੱਸ ਰਿਹਾ, ਫਿਰੇ ਭਾਲਦਾ ਸ਼ਹਿਰ ਤੇ ਗਾਮ ਹੈ ਜੀ। ਦਿਲਬਰ ਯਾਰ ਘਟ ਹੀ ਤੇਰੇ ਵੱਸ ਰਿਹਾ, ਫਿਰੇ ਭਾਲਦਾ ਸ਼ਹਿਰ ਤੇ ਗਾਮ ਹੈ ਜੀ। ਕਾਹਨੂੰ ਵਿੱਚ ਉਜਾੜ ਦੇ ਫਿਰੇ ਭੌਂਦਾ, ਤੇਰੇ ਵਿੱਚ ਰਹੀਮ ਤੇ ਰਾਮ ਹੈ ਜੀ। ਤੇਰੇ ਅੰਦਰ ਏ ਆਤਮਾ ਰੂਪ ਰਹਿੰਦਾ, ਵਿੱਚ ਉਸ ਦੇ ਨਫਰ ਗੁਲਾਮ ਹੈ ਜੀ। ਤੇਰੇ ਅੰਦਰ ਏ ਸਰਦ ਫੁਹਾਰ ਪੈਂਦੀ, ਤੇਰੇ ਅੰਦਰ ਏ ਗਰਮ ਹਮਾਮ ਹੈ ਜੀ। ਤੇਰੇ ਅੰਦਰ ਏ ਸਤ ਸੰਤੋਖ ਰਹਿੰਦਾ, ਵਿੱਚ ਵਸੇ ਕਰੋਧ ਤੇ ਕਾਮ ਹੈ ਜੀ। ਤੇਰੇ ਅੰਦਰੋਂ ਸੂਰਮਾ ਉੱਠ ਬਹਿੰਦਾ, ਫੜ ਕੇ ਜੀਵ ਨੂੰ ਕਰੇ ਕਤਲਾਮ ਹੈ ਜੀ। ਤੇਰੇ ਅੰਦਰ ਏ ਇੱਕ ਦਵੈਤ ਕਰਦਾ, ਬਣ ਕੇ ਰਹਿ ਗਿਆ ਮਿਸਲ ਅਮਾਮ ਹੈ ਜੀ। ਹੋ ਤੇਰੇ ਅੰਦਰ ਇੱਕ ਹਦਾਇਤ ਕਰਦਾ, ਤੇਰੇ ਅੰਦਰ ਇੱਕ ਹਦਾਇਤ ਕਰਦਾ, ਬਣ ਕੇ ਰਹਿ ਗਿਆ ਮਿਸਲ ਅਮਾਮ ਹੈ ਜੀ। ਤੇਰੇ ਅੰਦਰ ਏ ਮਿਹਰ ਤੇ ਮਾਹ ਚੜ੍ਹਦੇ, ਤੇਰੇ ਅੰਦਰ ਏ ਸੁਬ੍ਹਾ ਤੇ ਸ਼ਾਮ ਹੈ ਜੀ। ਤੇਰੇ ਅੰਦਰ ਏ ਬਣੀ ਮਸੀਤ ਮੁੱਲਾਂ, ਤੇਰੇ ਅੰਦਰ ਏ ਦੀਨ ਈਮਾਨ ਹੈ ਜੀ। ਤੇਰੇ ਅੰਦਰ ਏ ਤਾਰ ਅੰਗਰੇਜ਼ ਦੀ ਏ, ਤੇਰੇ ਅੰਦਰ ਏ ਆਣ ਇਲਹਾਮ ਹੈ ਜੀ। ਤੇਰੇ ਅੰਦਰ ਏ ਬੈਠਾ ਹੈ ਮਰਦ ਸਾਕੀ, ਭਰ ਭਰ ਦੇਵੰਦਾ ਖੁਸ਼ੀ ਦੇ ਜਾਮ ਹੈ ਜੀ। ਤੇਰੇ ਅੰਦਰ ਏ ਮੁਲਕ ਵਲੈਤ ਬੰਦੇ, ਤੇਰੇ ਅੰਦਰ ਏ ਰੂਸ ਤੇ ਸ਼ਾਮ ਹੈ ਜੀ। ਰਿਖੀ ਕੇਸ ਜੋਧਿਆਂ ਜਾਣ ਕਾਂਸੀ, ਰਿਖੀ ਕੇਸ ਅਯੁੱਧਿਆ ਜਾਣ ਕਾਂਸੀ, ਵਿੱਚ ਗੰਗਾ ਬਨਾਰਸੀ ਧਾਮ ਹੈ ਜੀ। ਤੇਰੇ ਅੰਦਰ ਏ ਬੰਦਿਆ ਰੱਬ ਸੱਚਾ, ਜਿਹਦਾ ਆਖਦਾ ਨਾ ਮੁਕਾਮ ਹੈ ਜੀ। ਹੋ ਦਇਆ ਸਿੰਘ ਜੋ ਬੋਲਦਾ ਵਿੱਚ ਤੇਰੇ, ਦਇਆ ਸਿੰਘ ਜੋ ਬੋਲਦਾ ਵਿੱਚ ਤੇਰੇ, ਇਹਨੂੰ ਪੁੱਛ ਕੀ ਆਖਦਾ ਨਾਮ ਹੈ ਜੀ, ਇਹਨੂੰ ਪੁੱਛ ਕੀ ਆਪ ਦਾ ਨਾਮ ਹੈ ਜੀ। ਗੁਜ਼ਰ ਗਏ ਅਠੱਤਰਵੇਂ ਸਾਲ ਐਵੇਂ, ਕੀਤੀ ਗਾਫਲਾ ਪਰਖ ਪਛਾਣ ਹੈ ਨਾ। ਜਿਹਨੂੰ ਆਖਦੀ ਰਾਮ ਰਹੀਮ ਦੁਨੀਆ, ਉਹਦੀ ਜਾਤ ਹਿੰਦੂ ਮੁਸਲਮਾਨ ਹੈ ਨਾ। ਨਾ ਉਹ ਨੂਰੀਆਂ ਵਿੱਚ ਨਾ ਬੁੱਤ ਖਾਕੀ, ਬੁੱਢਾ ਬਾਲ ਤੇ ਬਿਰਧ ਜਵਾਨ ਹੈ ਨਾ। ਉਹ ਤਾਂ ਵਾਹਦ ਹੁਲਾ ਸਰੀਰ ਬੀਬਾ, ਰਲਦੀ ਕਿਸੇ ਦੇ ਨਾਲ ਵੀ ਸ਼ਾਨ ਹੈ ਨਾ। ਉਹਦੀ ਅਸਲ ਤਸਵੀਰ ਤਕਸੀਰ ਜੋ ਹੈ, ਰਲਦੇ ਕਿਸੇ ਦੇ ਨਾਲ ਅਨੁਮਾਨ ਹੈ ਨਾ। ਨਾ ਉਹ ਵਿੱਚ ਮਸੀਤ ਨਾ ਬੁੱਤ ਖਾਨੇ ਵਿੱਚ ਦੇਖਿਆ ਕਿਸੇ ਦੁਕਾਨ ਹੈ ਨਾ। ਉਹ ਤਾਂ ਬਿਨਾਂ ਹਥਿਆਰਾਂ ਤੋਂ ਬੁੱਤ ਘੜਦਾ, ਉਹਦੇ ਨਾਲ ਦਾ ਹੋਰ ਤਰਖਾਣ ਹੈ ਨਾ। ਦੁਨੀਆ ਉਸ ਦੀ ਪ੍ਰੇਮੀਆਂ ਜਾਣ ਖੇਤੀ, ਉਹਦੇ ਨਾਲ ਦਾ ਹੋਰ ਕਿਰਸਾਨ ਹੈ ਨਾ। ਸਾਰੀ ਪੜ੍ਹਦਿਆਂ ਉਮਰ ਗੁਜ਼ਾਰ ਛੱਡੀ, ਅੱਖੀਂ ਦੇਖਿਆ ਵਿੱਚ ਕੁਰਾਨ ਹੈ ਨਾ। ਗਲੀ ਉਸ ਦੀ ਪਰੇ ਥੀ ਪਰੇ ਪਿਆਰੇ, ਉੱਥੇ ਪਹੁੰਚਦਾ ਵੇਦ ਪੁਰਾਨ ਹੈ ਨਾ। ਢੂੰਡਣ ਗਿਆ ਨਾ ਮਿਲੇ ਜਹਾਨ ਵਿੱਚੋਂ, ਸ਼ਾਹ ਰਗ ਤੋਂ ਦੂਰ ਰਹਿਮਾਨ ਹੈ ਨਾ। ਸੁਣਦਾ ਵੇਖਦਾ ਹਾਲ ਹੈ ਸਭ ਦਾ ਉਹ, ਐ ਪਰ ਉਸ ਦੇ ਅੱਖੀਆਂ ਕਾਨ ਹੈ ਨਾ। ਇਹਨਾਂ ਅੱਖੀਆਂ ਨਾਲ ਨਾ ਨਜ਼ਰ ਆਵੇ, ਉੱਥੇ ਪਹੁੰਚਦਾ ਗਿਆਨ ਧਿਆਨ ਹੈ ਨਾ। ਹੋ ਇਹਨਾਂ ਅੱਖੀਆਂ ਨਾਲ ਨਾ ਨਜ਼ਰ ਆਵੇ, ਇਹਨਾਂ ਅੱਖੀਆਂ ਨਾਲ ਨਾ ਨਜ਼ਰ ਆਵੇ, ਉੱਥੇ ਪਹੁੰਚਦਾ ਗਿਆਨ ਧਿਆਨ ਹੈ ਨਾ। ਨਾ ਉਹ ਕਿਸੇ ਮਾਂ ਬਾਪ ਨੇ ਹਈ ਜਣਿਆ, ਉਹੀ ਉਹੀ ਜਦ ਦਾ ਨਾਮ ਨਿਸ਼ਾਨ ਹੈ ਨਾ। ਨਾ ਉਹ ਕਿਸੇ ਮਾਂ ਬਾਪ ਨੇ ਹਈ ਜਣਿਆ, ਉਹਦੀ ਜੱਦ ਦਾ ਨਾਮ ਨਿਸ਼ਾਨ ਹੈ ਨਾ। ਨਾ ਉਹ ਜਾਣ ਪੰਜ ਤੱਤ ਦਾ ਪੁਤਲਾਈ, ਜਿਨ੍ਹਾਂ ਰੱਖਿਆ ਖੁਦੀ ਗੁਮਾਨ ਹੈ ਨਾ। ਉਹਦੀ ਆਸ਼ਿਕਾਂ ਰਮਜ਼ ਪ ਮਲੂਮ ਕੀਤੀ, ਜਿਨ੍ਹਾਂ ਰੱਖਿਆ ਖੁਦੀ ਗੁਮਾਨ ਹੈ ਨਾ। ਆਸ਼ਿਕ ਇਸ਼ਕ ਦੇ ਮੁਦਗਮ ਹੋ ਗਏ, ਕੋਈ ਪਕੜਿਆ ਦੀਨ ਈਮਾਨ ਹੈ ਨਾ। ਗੁੰਗੇ ਵਾਂਗਰਾਂ ਦੇਖ ਦਿਲ ਰਹੇ ਰਾਜੀ, ਕੀਤੀ ਜਾਮ ਦੀ ਬਾਤ ਬਿਆਨ ਹੈ ਨਾ। ਹੋ ਦਇਆ ਸਿੰਘ ਇਹ ਬਾਤ ਨਾ ਕਹਿਣ ਵਾਲੀ, ਦਇਆ ਸਿੰਘ ਇਹ ਗੱਲ ਨਾ ਕਹਿਣ ਵਾਲੀ, ਰਹਿੰਦੀ ਚੰਦਰੀ ਯਾਰ ਜ਼ਬਾਨ ਹੈ ਨਾ।